ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਮੱਝ ਦੇ ਕੱਟੀ ਦੋ ਨਗ ਦਿਖਾਵਾਂਗੇ ਸੇਲ ਆ। ਡਿਟੇਲ ਬਾਈ ਜੀ ਦੇ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ। ਨਾਂ ਹਰਬੰਸ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਸ਼ਹਿਰ ਤੋਂ ਪੰਜ ਸੱਤ ਕਿਲੋਮੀਟਰ ਦੂਰੀ ਤੇ ਪਿੰਡ ਆ ਗਿਆ ਜਿਉਂਦ, ਹਨਾ?
ਹਾਂ ਜੀ, ਹਾਂ, ਦਸ ਕਿਲੋਮੀਟਰ ਦੂਰ ਹੈ।
ਮੋਬਾਈਲ ਨੰਬਰ ਕਿੰਨਾ ਆ ਗਿਆ ਜੀ?
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪੱਚੀ। ਹਾਂਜੀ।
ਜਿਹੜੇ ਆਪਾਂ ਮੱਝ ਦੇਖੀ ਆ ਨਾ ਬਾਪੂ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ,
ਭਨੂਨ ਦਾ ਤੇਰਾਂ ਲੀਟਰ ਦੁੱਧ ਦਾ ਰਿਕਾਰਡ ਹੈ, ਪਿੰਡ ਦੀ ਝੋਟੀ ਹੈ ਇਹ, ਪਿੰਡੋਂ ਹੀ ਲਈ ਹੈ।
ਠੀਕ ਹੈ, ਪਿੰਡੋਂ ਹੀ ਆਈ ਵੀ ਹੈ ਹਨਾ?
ਮੰਨ ਲਓ ਸਹਿਜੀ ਵਾਲੀ ਝੋਟੀ ਆ, ਨਵੀਂ ਹੋ ਕੇ ਅੱਠ ਮਹੀਨੇ ਦੁੱਧ ਦਿੰਦੀ ਹੈ।
ਠੀਕ ਠੀਕ ਹੈ, ਹੁਣ ਸੂੰਦੀ ਹੈ ਦੂਜਾ ਸੂਆ।
ਦੂਜਾ ਸੂਆ, ਐਤਕੀ ਪੰਦਰਾਂ ਕਿਲੋ ਦੀ ਉਮੀਦ ਹੈ ਵੀ ਦੇਊਗੀ ਖੁੱਲਾ।
ਠੀਕ, ਕਹਿੰਦਾ ਬਾਪਾ ਆਪਾਂ ਅੰਦਾਜ਼ਾ ਲਾਈਏ ਵੀ ਚੌਦਾਂ ਕਿੱਲੋ ਵਾਲੀ ਮੱਝ ਹੈਗੀ ਆ।
ਹੈਗੀ ਆ, ਖੁੱਲੀ ਹੈ ਜੀ, ਚੌਦਾਂ ਕਿਲੋ ਖੁੱਲਾ ਮੰਨ ਕੇ ਲੈ ਲੈ।
ਠੀਕ ਹੈ, ਤੇ ਬਾਪੂ ਦਿਨ ਕਿਆ ਕਰੇ ਜੂਗੀ ਵਾਲੇ ਸੂਣ ਦੇ?
ਦਿਨ ਬਾਕੀ ਪੰਜ ਬਾਕੀ ਹੈ ਜੀ।
ਅੱਜ ਹੋ ਗਈ ਤਰੀਕ ਤਿੰਨ, ਕਹਿੰਦਾ ਬਾਪੂ ਸੱਤ ਅੱਠ ਤਰੀਕ ਤੱਕ ਦਸ ਤੋਂ ਪਹਿਲਾਂ ਪਹਿਲਾਂ ਸੂ ਪੂਗੀ।
ਹਾਂਜੀ, ਪਹਿਲਾਂ ਸੂਪੂ। ਹਾਂਜੀ,
ਠੀਕ ਹੈ, ਤੇ ਥਣਾ ਥੁਣ ਖਿੱਚ ਕੇ ਲੈਂਦੇ, ਓਕੇ ਜਮਾ।
ਓਕੇ ਆ ਜੀ। ਧਾਰ ਮੋਟੀ ਇਹ ਜੀ, ਉਂਗਲ ਵਰਗੀ,
ਠੀਕ ਹੈ, ਮੰਨ ਲਾ ਠੰਡੀ ਸਹੀ ਸ਼ਾਂਤ ਆ ਪੂਰੀ ਜਮਾ।
ਪੂਰੀ ਠੰਡੀ। ਹੁਣ ਜਿਵੇਂ ਮਰਜ਼ੀ ਆ ਡਾਕਟਰ ਸਾਹਿਬ, ਹੁਣੇ ਬਹਿ ਜਾਓ ਥੱਲੇ, ਕੋਈ ਐ ਨਹੀਂ,
ਠੀਕ ਹੈ, ਮਤਲਬ ਕਹਿੰਦਾ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਜਿਵੇਂ ਮਰਜ਼ੀ, ਠੰਡੀ ਸੀਲ ਮਿੱਠੀ।
ਸੋ ਥਣ ਥੁਣ ਦੇਖ ਸਕਦੇ ਹੋ, ਚਾਰੇ ਨਿਖਣਵੇਂ। ਤੇ ਵੇਚਣ ਵਾਲਾ ਮੁੱਲ ਆਪਾਂ ਇਹਦਾ ਕੀ ਰੱਖਿਆ?
ਆਪਾਂ ਜੀ ਮੁੱਲ ਵੇਚਣ ਵਾਲਾ ਜਾਇਜ਼ ਹੀ ਦੇ ਪਾਵਾਂਗੇ, ਲੋਕਾਂ ਨੇ ਮੁੱਲ ਨਹੀਂ ਕਰਦੇ ਵੀ ਡੇਢ ਪਾਤਾ ਜਾਂ ਇੱਕ ਦਸ ਮੁੱਲ ਹੈ ਜੀ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਮਾੜਾ ਮੋਟਾ ਤੋਰਿਓ ਬਾਹਰ ਨੂੰ। ਸੋ ਵੀਰੋ ਗੱਲ ਅੰਕਲ ਦੀ ਵਧੀਆ ਲੱਗੀ, ਇੱਕ ਲੱਖ ਦਸ ਹਜ਼ਾਰ। ਆਮ ਤੌਰ ਤੇ ਅੱਜ ਕੱਲ੍ਹ ਡੇਢ ਇੱਕ ਚਾਲੀ ਆਮ ਹੀ ਗੱਲ ਹੋ ਗਈ ਜਮਾਂ।
ਆਮ ਹੀ ਲਈ ਜਾਂਦੇ ਆ ਜੀ।
ਵਿਕਦਾ ਪਸ਼ੂ ਉਹ ਵੀ ਜਾ ਕੇ ਭਾਅ ਸਰੀ ਵਿਕਦਾ ਹੁੰਦਾ। ਕਣਕ ਦਾ ਭਾਅ ਬਾਈ ਸੌ ਪਝੱਤਰ ਆ, ਤੇਈ ਸੌ ਨੂੰ ਜ਼ੋਰ ਲਾ ਲਓ ਨਹੀਂ ਵਿਕਦੀ। ਉਹ ਮਾਰਕੀਟ ਰੇਟ ਮੰਨ ਕੇ ਚੱਲੋ, ਪਸ਼ੂ ਚੀਜ਼ ਆ, ਚਲੋ ਫਿਕਸ ਪ੍ਰਾਈਸ ਤੇ ਨਹੀਂ ਹੁੰਦੀ, ਇਹਦੇ ਵਿੱਚ ਉੱਨੀ ਤੋਂ ਵੀਹ ਦਾ ਫਰਕ ਜ਼ਰੂਰ ਪੈਂਦਾ ਹੁੰਦਾ ਹੈਗਾ। ਵਿਕਣਾ ਭਾਅ ਸਰ ਹੁੰਦਾ। ਇੱਕ ਦਸ ਮੰਗਿਆ ਤਾਂ ਹਰ ਇੱਕ ਦੀ ਸਮਝ ਜਾਊ ਵੀ ਫੋਨ ਲਾਈਏ। ਉਹ ਡੇਢ ਲੱਖ ਮੰਗਿਆ ਹੋਵੇ ਇਹੀ ਤਾਂ ਫੋਨ ਕੋਈ ਵੀ ਨਹੀਂ ਲਾਉਂਦਾ ਜੀ।
ਬਾਕੀ ਰੰਗ ਰੂਪ ਦੇਖ ਲਓ ਜੀ, ਐਂ ਜਾਮਣ ਵਰਗੀ ਕਾਲੀ ਹੈ ਝੋਟੀ,
ਠੀਕ ਹੈ, ਕੁੰਡਾ ਸਿੰਗ ਆ ਤੇ ਸਮੀ ਪਲੀ ਬਹੁਤ ਆ। ਤੇ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ। ਹਜੇ ਪੰਜ ਚਾਰ ਦਿਨ ਸੂਣ ਦੇ ਵਿੱਚ ਕੱਢ ਜਾਣਾ ਝੋਟੀ ਨੇ। ਪਤਲੀ ਚਮੜੀ ਆ, ਚੌਦਾਂ ਕੁ ਕਿਲੋ ਦੁੱਧ ਆਰਾਮ ਨਾਲ ਝੋਟੀ ਪਾਉਣ ਵਾਲੀ ਹੈਗੀ ਹੈਗੀ। ਤੇ ਬਾਕੀ ਥਣ ਤੁਹਾਨੂੰ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਚਾਰੇ ਥਣ ਨਿਖੜਵੇਂ ਵਿੱਚੀ ਤੇ। ਤੇ ਮੇਨ ਗੱਲ ਆਪਾਂ ਇਹਦੀ ਕਰੀਏ ਠੰਡੀ, ਮਤਲਬ ਸ਼ਾਂਤ ਸੁਭਾਅ ਦੀ ਠੰਡੀ ਆ ਪੂਰੀ ਹਨਾ।
ਪੂਰੀ ਠੰਡੀ ਜੀ, ਐਨ ਜਮਾ ਜਿੱਥੇ ਮਰਜ਼ੀ ਅਰਸਾ ਛੱਡ ਕੇ ਬਹਿ ਜਾਓ, ਲੈ ਪੂਛ ਚੱਕ ਲੈਂਦੀ ਆ।
ਠੀਕ ਹੈ, ਮਤਲਬ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਲਓ ਜੀ, ਨਾ ਦਿੱਕਤ ਹੀ ਨਹੀਂ ਕਿਸੇ ਗੱਲ ਦੀ ਹੈਗੀ।
ਤੇ ਅੱਗੇ ਆਪਾਂ ਇੱਕ ਦੇਖੀਏ ਨਾ ਬਾਪੂ ਮੁਰ੍ਹਾ ਨਸਲ ਦੀ ਕੱਟੀ ਹਨਾ, ਇਹਦੀ ਉਮਰ ਕਿੰਨੀ ਕੁ ਆ?
ਹਾਂਜੀ ਹਾਂਜੀ। ਇਹਦੀ ਉਮਰ ਜੀ ਤੇਰਾਂ ਮਹੀਨੇ ਹੈਗੀ।
ਤੇਰਾਂ ਮਹੀਨੇ ਕੱਟੀ ਜਾਏਗੀ ਉਮਰ ਹਨਾ।
ਹਾਂਜੀ।
ਤੇ ਥਣ ਚਾਰ ਹੀ ਆ, ਥਣ।
ਥਣ ਚਾਰੇ ਐ ਗੂਠਿਆਂ ਵਰਗੇ ਮੋਟੇ, ਨਾਲੇ ਐ ਨੀ ਵੀ ਨਿਸ਼ਾਨ ਜੀ ਹੋਣਗੇ।
ਠੀਕ ਹੈ, ਝੋਲੀ ਦਿਖਾ ਦਈਏ ਪਹਿਲਾਂ, ਇਹ ਥਣ ਚਾਰ ਹੀ ਹੈ ਹਨਾ।
ਹਾਂਜੀ, ਤੇਰਾਂ ਮਹੀਨੇ।
ਤੇ ਉਮਰ ਹੈਗੀ ਹੈਗੀ ਤੇ ਚੰਗੀ ਮੱਝ ਦੀ ਵਧੀਆ।
ਸੋਲਾਂ ਕਿਲੋ ਦਾ ਰਿਕਾਰਡ ਹੈ ਇਹਦੀ ਮਾਂ ਦਾ।
ਠੀਕ ਹੈ।
ਹਾਂਜੀ, ਜਿਹੜੀ ਕੱਟੀ ਹੈ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜਾਇਜ਼ ਹੈ ਜੀ, ਉੱਨੀ ਹਜ਼ਾਰ ਰੁਪਇਆ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਉੱਨੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਕੱਟੀ ਚੰਗੀ ਹੈ, ਪਿੱਠ ਪੁੱਠ ਦੀ ਬਣਤਰ ਤੇ ਸਮੀ ਸੁਮੀ ਵੀ ਖੈਰ ਚੰਗੀ ਹੈ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਵਜਨ ਮੌਜੂਦ ਦੇਖੋ ਤੇ ਢੇਰ ਵੀ ਲਗਭਗ ਮੇਰੇ ਹਿਸਾਬ ਨਾਲ ਸਾਰੀ ਇਹਦੀ ਬਲੈਕ ਹੀ ਦਿਖਾਈ ਦਿੰਦੀ ਆ, ਤੇ ਮਾੜਾ ਮੋਟਾ ਇੱਕ ਅੱਧਾ ਵਾਲ ਹੋਵੇ ਤਾਂ ਕਹਿਣੀ ਕੀ ਆ। ਤੇ ਬਾਕੀ ਸਿੰਗ ਸੁੰਗ ਦੇਖੋ, ਤੇਰਾਂ ਕੁ ਮਹੀਨੇ ਕੱਟੀ ਦੀ ਉਮਰ ਆ, ਸਮੀ ਪਲੀ ਵੀ ਕੱਟੀ ਚੰਗੀ ਆ ਤੇ ਰਾਜੀ ਰੂਜੀ ਆ। ਪਿੱਠ ਪੁੱਠ ਦੀ ਬਣਤਰ ਦੇਖੋ, ਤਾਹਾਂ ਤੋਂ ਪੂਰੀ ਚੌੜੀ ਜਮਾਂ, ਤੇ ਚਗਾਠਾ ਦੇਖੋ ਕੱਟੀ ਦਾ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨੇ ਸੋਹਣੀ ਕੱਟੀ ਬਣਨਾ ਹੈਗਾ। ਤੇ ਆਪਾਂ ਪੂਛ ਦਿਖਾ ਦਿੰਨੇ, ਜਮਾ ਕਾਲੀ ਹੋਈ ਆ ਗਈ ਸਰ,
ਜਮਾ ਕਾਲੀ ਹੈ ਜੀ, ਬਾਲ ਨਹੀਂ ਮੱਦਾ ਹੈ,
ਇੱਕ ਅੱਧਾ ਵਾਲ ਜਾਂ ਫਸਕ ਹੋਵੇ ਹਨਾ। ਠੀਕ ਆ, ਇਹਦਾ ਉੱਨੀ ਚੋਂ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਪੂਰੀ ਜਮਾ ਕਾਲੀ ਕਰ ਦਿਆਂਗੇ ਜੀ।
ਠੀਕ ਹੈ, ਸੋ ਦੋ ਨਗ ਆਪਾਂ ਦਿਖਾਤੇ, ਪਿੰਡ ਜਿਉਂਦਾ ਆ ਗਿਆ, ਜ਼ਿਲ੍ਹਾ ਬਠਿੰਡਾ ਆ ਗਿਆ। ਇੱਕ ਦਿਖਾਤੀ ਮੱਝ ਸੂਣ ਵਾਲੀ ਤੇ ਇੱਕ ਦਿਖਾਤੀ ਕੱਟੀ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ।